ਓਮ ਸ਼੍ਰੀ ਗਣੇਸ਼ਾਏ ਨਮः। ਓਮ ਸ਼੍ਰੀ ਦੁਰਗਾ ਦੇਵੈ ਨਮੋ ਨਮः। ਓਮ ਉਮਾ ਮਹੇਸ਼ਵਰਾਏ ਨਮੋ ਨਮः। ਓਮ ਸ਼੍ਰੀ ਜਾਨਕੀ ਵੱਲਭ ਵਿਜਯਤੇ। ਓਮ ਸ਼੍ਰੀ ਨੈਣਾ ਦੇਵੈ ਨਮੋ ਨਮः। ਅੱਜ ਸ਼ਾਰਦੀय ਨਵਰਾਤਰੀ ਦੇ ਸਪਤਮ ਨਵਰਾਤਰੀ ਦੇ ਪਾਵਨ ਪਰਵ ਦੇ ਉੱਪਰ ਮਾਂ ਭਗਵਤੀ ਆਦਿ ਸ਼ਕਤੀ ਜੀ ਦੇ ਸਪਤਮ ਸਰੂਪ ਮਾਂ ਕਾਲਰਾਤਰੀ ਸਰੂਪ ਦੇ ਪੂਜਨ ਤੇ ਆਪ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ। ਮਾਂ ਭਗਵਤੀ ਦਾ, ਆਦਿ ਸ਼ਕਤੀ ਜੀ ਦਾ, ਪਰੰਬਾ ਦਾ ਇੱਕ ਸਪਤਮ ਸਰੂਪ ਦੇਖਣ ਦੇ ਵਿੱਚ ਬਹੁਤ ਹੀ ਭਿਆਨਕ ਲੱਗਦਾ ਹੈ, ਪਰ ਭਗਵਤੀ ਜੀ ਦਾ ਇਹ ਸਰੂਪ ਬਹੁਤ ਹੀ ਸ਼ੁਭ ਫਲਦਾਤਾ ਔਰ ਕਲਿਆਣਕਾਰੀ ਹੈ। ਇਸੇ ਕਾਰਨ ਮਾਂ ਭਗਵਤੀ ਜੀ ਨੂੰ ਸ਼ੁਭੰਕਰੀ ਵੀ ਕਹਿੰਦੇ ਹਨ। ਸ਼ੁਭੰਕਰੀ ਦਾ ਮਤਲਬ ਜੋ ਸਦੈਵ ਸ਼ੁਭ ਹੀ ਕਰਦੀ ਹੈ। ਮਾਂ ਭਗਵਤੀ ਜੀ ਦੇ ਇਸ ਸਰੂਪ ਦੇ ਸਮਰਨ ਮਾਤਰ ਦੇ ਨਾਲ ਹੀ ਸਾਧਕ ਦਾ ਸਾਰੇ ਕੰਮ ਸ਼ੁਭ ਹੋਣ ਲੱਗ ਪੈਂਦੇ ਹਨ, ਉਸ ਦੀਆਂ ਸਾਰੇ ਵਿਘਨ ਬਾਧਾਵਾਂ ਦਾ ਨਾਸ਼ ਹੋ ਜਾਂਦਾ ਹੈ। ਮਾਂ ਭਗਵਤੀ ਜੀ ਦੇ ਇਸ ਸਰੂਪ ਦੇ ਕੇਵਲ ਸਮਰਨ ਮਾਤਰ ਦੇ ਨਾਲ ਹੀ ਭੂਤ, ਪ੍ਰੇਤ, ਦੈਤਯ, ਰਾਖਸ਼ ਆਦਿ ਬਾਧਾਵਾਂ ਦੂਰ ਹੋ ਜਾਂਦੀਆਂ ਹਨ। ਮਾਂ ਭਗਵਤੀ ਜੀ ਦਾ ਇਹ ਸਰੂਪ ਇਸ ਤਰ੍ਹਾਂ ਹੈ ਜਿਵੇਂ ਹੱਥ ਵਿੱਚ ਖੜਗ ਲੈ ਕੇ ਖਰ ਦੇ ਉੱਪਰ ਸਵਾਰੀ ਹੁੰਦੀ ਹੈ। ਮਾਂ ਭਗਵਤੀ ਜੀ ਦੇ ਇਸ ਅਵਤਾਰ ਦੀ ਇਹ ਕਥਾ ਹੈ ਕਿ ਪੂਰਵ ਕਾਲ ਦੇ ਵਿੱਚ ਦੇਵਾਸੁਰ ਸੰਗਰਾਮ ਦੇ ਵਿੱਚ ਰਾਖਸ਼ਾਂ ਵੱਲ ਤੋਂ ਰਕਤ ਬੀਜ ਨਾਮ ਦਾ ਇੱਕ ਦੈਤਯ ਹੋਇਆ। ਰਕਤ ਬੀਜ ਦੈਤਯ ਨੂੰ ਇਹ ਵਰਦਾਨ ਸੀ ਕਿ ਜਿੱਥੇ ਵੀ ਉਸਦੇ ਇੱਕ ਖੂਨ ਦੀ ਬੂੰਦ ਗਿਰੇਗੀ, ਉੱਥੇ ਉਸ ਵਰਗਾ ਹੀ ਇੱਕ ਦੈਤਯ ਉਤਪੰਨ ਹੋ ਜਾਵੇਗਾ। ਤਾਂ ਦੇਵਲੋਕ ਦੇ ਵਿੱਚ ਬੜੀ ਹਾਹਾਕਾਰ ਮਚੀ। ਤਾਂ ਭਗਵਤੀ ਜੀ ਨੂੰ ਭਗਵਾਨ ਸ਼ੰਕਰ ਨੇ ਮਾਂ ਕਾਲਰਾਤਰੀ ਦਾ ਸਰੂਪ ਲੈਣ ਦੇ ਲਈ ਕਿਹਾ। ਮਾਂ ਭਗਵਤੀ ਨੇ ਚੰਡੀ ਸਰੂਪ ਹੋ ਕੇ ਰਕਤ ਬੀਜ ਨੂੰ ਵਧ ਕੀਤਾ ਔਰ ਜਿੱਥੇ ਵੀ ਉਸ ਦੀ ਬੂੰਦ ਗਿਰਨੇ ਤੋਂ ਪਹਿਲਾਂ ਹੀ ਖੱਪਰ ਦੇ ਵਿੱਚ ਪਾ ਕੇ ਉਸ ਦਾ ਰਕਤਪਾਨ ਕਰ ਲੈਂਦੀ ਸੀ। ਇਸ ਤਰ੍ਹਾਂ ਰਕਤ ਬੀਜ ਦਾ ਅੰਤ ਹੋਇਆ ਔਰ ਦੇਵਤਾਵਾਂ ਨੂੰ ਸ਼ੁਭਤਾ ਪ੍ਰਦਾਨ ਹੋਵੇ। ਮਾਂ ਭਗਵਤੀ ਜੀ ਦਾ ਆਰਾਧਨ ਮੰਤਰ ਹੈ, ਓਮ ਜਯੰਤੀ ਮੰਗਲਾ ਕਾਲੀ ਭਦਰਕਾਲੀ ਕਪਾਲਨੀ ਦੁਰਗਾ ਖਸ਼ਮਾ ਸ਼ਿਵਾ ਧਾਤਰੀ ਸਵਾਹਾ ਸਵਧਾ ਨਮਸਤੁਤੇ। ਇਸ ਤੋਂ ਇਲਾਵਾ ਤੁਸੀਂ ਓਮ ਕਾਲੀ ਕਾਲੀ ਮਹਾਕਾਲੀ ਕਾਲਿਕੇ ਪਰਮੇਸ਼ਵਰੀ ਸਰਵਾਨੰਦ ਕਰੇ ਦੇਵੀ ਨਾਰਾਇਣੀ ਨਮੋਸਤੁਤੇ, ਇਸ ਮੰਤਰ ਦੇ ਨਾਲ ਵੀ ਮਾਂ ਭਗਵਤੀ ਜੀ ਦਾ ਆਰਾਧਨ ਕਰ ਲੈਂਦੇ। ਸ਼੍ਰੀ ਦੇਵੀ ਭਾਗਵਤ ਜੀ ਦੇ ਵਿੱਚ ਮਾਂ ਭਗਵਤੀ ਜੀ ਦਾ ਜੋ ਆਰਾਧਨ ਮੰਤਰ ਹੈ, ਉਹ ਹੈ: ਏਕ ਵੇਣੀ ਜਪਾ ਕਰਨਪੁਰਾ ਨਗਰਾਂ ਖਰਸਥਿਤਾ ਲੰਬੋਤਿਸ਼ਟੀ ਕਰਣਿਕਾ ਕਰਣੀ ਤੈਲਾ ਵਿਅਕਤ ਸ਼ਰੀਰਣੀ। ਭਗਵਤੀ ਜੀ एक वेणी ਹੈ, ਬੜੇ ਕੰਨ ਹੈ ਔਰ ਖਰ ਦੇ ਉੱਪਰ ਸਥਿਤ ਹੈ। ਮਾਂ ਭਗਵਤੀ ਜੀ ਹਮੇਸ਼ਾ ਸਭ ਦਾ ਸ਼ੁਭ ਕਰਨੇ ਵਾਲੀ ਹੈ। ਮਾਂ ਭਗਵਤੀ ਜੀ ਦੇ ਇਸ ਸਮਰਨ ਦੇ ਨਾਲ ਹੀ ਦੁਸ਼ਟਾਂ ਦਾ ਜਿੱਥੇ ਨਾਸ਼ ਹੁੰਦਾ ਹੈ, ਉੱਥੇ ਤੁਹਾਡੇ ਸ਼ੁਭ ਕਰਮਾਂ ਦੀ ਵੀ ਬੜੋਤਰੀ ਹੁੰਦੀ ਹੈ। ਅਸੀਂ ਜਦੋਂ ਵੀ ਕੋਈ ਕੰਮ, ਕਿਤੇ ਵੀ ਜਾਣਾ ਹੋਵੇ, ਕੁਝ ਵੀ ਕੰਮ ਕਰਨਾ ਹੋਵੇ, ਕੋਈ ਵੀ ਸ਼ੁਭ ਕੰਮ ਕਰਨਾ ਹੋਵੇ, ਮਾਂ ਭਗਵਤੀ ਜੀ ਦਾ ਸਮਰਨ ਕਰੋ ਤਾਂ ਤੁਹਾਡੇ ਉਸ ਕੰਮ ਦੇ ਵਿੱਚ, ਉਸ ਰਸਤੇ ਦੇ ਵਿੱਚ ਆਣੇ ਵਾਲੀਆਂ ਸਾਰੀਆਂ ਰੁਕਾਵਟਾਂ ਤੁਹਾਨੂੰ ਬਿਨਾਂ ਪਤਾ ਲੱਗੇ ਹੀ ਨਸ਼ਟ ਹੋ ਜਾਣੀਆਂ। ਮਾਂ ਭਗਵਤੀ ਇੰਨਾ ਸ਼ੁਭ ਫਲ ਪ੍ਰਦਾਨ ਕਰਨੇ ਵਾਲੀ। ਮਾਂ ਭਗਵਤੀ ਜੀ ਦਾ ਆਪ ਆਰਾਧਨ ਕਰੋ। ਅੱਜ ਮਾਂ ਭਗਵਤੀ ਜੀ ਦਾ ਚਿੰਤਨ ਕਰੋ। ਮਾਂ ਭਗਵਤੀ ਜੀ ਦੇ ਆਰਾਧਨ ਦਾ ਵੈਸੇ ਤਾਂ ਕੋਈ ਸਮਾਂ ਨਹੀਂ ਹੈ, ਪਰ ਸਵੇਰੇ ਕਰੋ ਔਰ ਜਾਂ ਸ਼ਾਮ ਨੂੰ ਮਾਂ ਭਗਵਤੀ ਜੀ ਦਾ ਆਰਾਧਨ ਕਰੋ। ਜੋਤੀ ਜਗਾ ਕੇ ਮਾਂ ਭਗਵਤੀ ਜੀ ਦੇ ਉਸ ਜੋਤੀ ਦਾ ਅੱਖਾਂ ਬੰਦ ਕਰਕੇ ਧਿਆਨ ਕਰਕੇ, ਮਾਂ ਕਾਲ ਰਾਤਰੀ ਜੀ ਦਾ ਸਮਰਨ ਕਰਕੇ ਇਹ ਪ੍ਰਾਰਥਨਾ ਕਰੋ, ਹੇ ਭਗਵਤੀ ਮਾਂ ਕਾਲ ਰਾਤਰੀ, ਜਿਸ ਤਰ੍ਹਾਂ ਆਪਨੇ ਦੈਤਿਆਂ ਦਾ ਸੰਹਾਰ ਕੀਆ ਔਰ ਦੇਵਤਾਵਾਂ ਦਾ ਉੱਧਾਰ ਕੀਆ, ਉਸੇ ਤਰ੍ਹਾਂ ਮਾਂ ਭਗਵਤੀ ਮੇਰੇ ਜੋ ਵੀ ਕਸ਼ਟ ਨੇ, ਕਲੇਸ਼ ਨੇ, ਮੇਰੇ ਮਨ ਦੇ ਵਿੱਚ ਜੋ ਵਿਕਾਰ ਨੇ, ਜੋ ਮੇਰੇ ਸ਼ਤਰੂ ਨੇ, ਉਹਨਾਂ ਦਾ ਨਾਸ਼ ਕਰੋ ਔਰ ਮੈਨੂੰ ਸਦੈਵ ਸ਼ੁਭ ਫਲ ਪ੍ਰਦਾਨ ਕਰੋ। ਮਾਂ ਭਗਵਤੀ ਜੀ ਆਪ ਪਰ ਨਿਸ਼ਚਿਤ ਹੀ ਪ੍ਰਸੰਨ ਹੋਏਗੀ। ਮਾਂ ਭਗਵਤੀ ਜੀ ਦੇ ਪ੍ਰਸੰਨ ਕਰਨੇ ਦੀ ਇੱਕ ਹੋਰ ਵਿਧੀ ਹੈ ਕਿ ਕੋਈ ਵੀ ਤੁਹਾਨੂੰ ਦੀਨ ਦੁਖੀ ਲੱਗਦਾ ਹੈ ਤਾਂ ਉਸ ਦੀ ਸਹਾਇਤਾ ਅਵਸ਼ ਕਰੋ। ਅਗਰ ਤੁਹਾਨੂੰ ਆਪਣੇ ਆਸ-ਪਾਸ ਕੋਈ ਲੋੜਵੰਦ ਦਿਖਦਾ ਹੈ ਤਾਂ ਉਸ ਨੂੰ ਬਿਨਾਂ ਦੱਸੇ ਉਸ ਦੀ ਅਗਰ ਸਹਾਇਤਾ ਕਰੋਗੇ ਤਾਂ ਮਾਂ ਭਗਵਤੀ ਅਵਸ਼ਯ ਹੀ, ਨਿਸ਼ਚੈ ਹੀ ਆਪ ਦੇ ਉੱਪਰ ਪ੍ਰਸੰਨ ਹੋਏਗੀ। ਇਸ ਦੇ ਨਾਲ ਮੈਂ ਜੋ ਇੱਕ ਹੋਰ ਚਰਚਾ ਕਰਨਾ ਚਾਹੁੰਦਾ, ਜੋ ਇੱਕ ਹੋਰ ਵਿਸ਼ੇ ਦੇ ਉੱਪਰ ਚਰਚਾ ਕਰਨਾ ਚਾਹੁੰਦਾ ਹੈ, ਉਹ ਹੈ ਸਾਡੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਨੂੰ ਅਸੀਂ ਆਪਣੀ ਸੋਚ ਸਮਝ ਦੇ ਨਾਲ ਕਿਵੇਂ ਦੂਰ ਕਰ ਸਕਦੇ ਹਾਂ। ਕੁਰੀਤੀਆਂ ਕਈ ਤਰ੍ਹਾਂ ਦੀਆਂ ਹੋ ਸਕਦੀਆਂ ਹਨ। ਸਮਾਜ ਦੇ ਵਿੱਚ ਗੰਦਗੀ ਫੈਲਾਉਣਾ, ਆਪਣੇ ਗਲੀ ਮੁਹੱਲੇ ਦੇ ਵਿੱਚ ਗੰਦਗੀ ਫੈਲਾਉਣਾ ਵੀ ਇੱਕ ਤਰ੍ਹਾਂ ਦੀ ਕੁਰੀਤੀ ਹੈ। ਅੱਜ ਕੱਲ੍ਹ ਜਦੋਂ ਵਿਆਹ ਸ਼ਾਦੀਆਂ ਦੇ ਸੀਜ਼ਨ ਚੱਲਦੇ, ਅਸੀਂ ਡਿਸਪੋਜ਼ਲ ਦਾ ਬਹੁਤ ਯੂਜ਼ ਕਰਦੇ ਹਾਂ। ਲੋਕ ਪਾਣੀ ਜਾਂ ਆਪਣੇ ਖਾਣੇ ਪੀਣੇ ਦਾ ਸਮਾਨ ਡਿਸਪੋਜ਼ਲ ਪਲੇਟਾਂ ਦੇ ਵਿੱਚ ਯੂਜ਼ ਕਰਦੇ ਹਨ, ਫਿਰ ਉਸ ਡਿਸਪੋਜ਼ਲ ਪਲੇਟਾਂ ਨੂੰ ਇੱਧਰ ਉੱਧਰ ਖਿਲਾਰ ਦਿੰਦੇ ਹਨ, ਉਸ ਉਹਨਾਂ ਨੂੰ ਚੰਗੀ ਤਰ੍ਹਾਂ ਡਿਸਪੋਜ਼ ਵੀ ਨਹੀਂ ਕਰਦੇ। ਪਹਿਲੀ ਗੱਲ ਕਿ ਜੋ ਇਹ ਪਲਾਸਟਿਕ ਦੀ ਡਿਸਪੋਜ਼ਲ ਹੈ, ਇਸ ਦਾ ਵਰਤੋਂ ਬਹੁਤ ਘੱਟ ਕਰੋ। ਮੈਂ ਤਾਂ ਕਹਿੰਦਾ ਕਿ ਇਸ ਤਰ੍ਹਾਂ ਦੀ ਡਿਸਪੋਜ਼ਲ ਦੀ ਵਰਤੋਂ ਕਰਨੀ ਬੰਦ ਕਰ ਦੇਣੀ ਚਾਹੀਦੀ ਹੈ। ਅਗਰ ਸਾਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਉਹ ਡਿਸਪੋਜ਼ਲ ਵਰਤਣੀ ਹੈ, ਤਾਂ ਉਸ ਨੂੰ ਪ੍ਰੋਪਰ ਤਰੀਕੇ ਦੇ ਨਾਲ, ਅੱਛੇ ਢੰਗ ਦੇ ਨਾਲ ਉਸ ਨੂੰ ਡਿਸਪੋਜ਼ ਕਰੋ, ਕਿਉਂਕਿ ਆਲੇ ਦੁਆਲੇ ਜੋ ਸਾਡੇ ਪਸ਼ੂ ਜਾਨਵਰ ਘੁੰਮਦੇ ਹਨ, ਕਈ ਵਾਰ ਗਊਆਂ ਵੀ, ਹੁਣ ਗਊਆਂ ਦੀ ਵੀ ਬੜੀ ਬੇਕਦਰੀ ਹੋ ਰਹੀ ਹੈ, ਉਹ ਵੀ ਆਲੇ ਦੁਆਲੇ ਇਸ ਤਰ੍ਹਾਂ ਦੀਆਂ ਪਲਾਸਟਿਕ ਜਾਂ ਇਸ ਤਰ੍ਹਾਂ ਲਿਫਾਫੇ ਜਾਂ ਡਿਸਪੋਜ਼ਲ ਖਾ ਕੇ ਬਿਮਾਰ ਹੁੰਦੀਆਂ ਹਨ ਅਤੇ ਉਸ ਦੇ ਨਾਲ ਸਾਡਾ ਵਾਤਾਵਰਣ ਵੀ ਅਸ਼ੁੱਧ ਹੁੰਦਾ ਹੈ। ਅਤੇ ਇੱਕ ਤਾਂ ਡਿਸਪੋਜ਼ਲ ਬੰਦ ਕਰੋ। ਅਗਰ ਡਿਸਪੋਜ਼ਲ ਅਸੀਂ ਵਰਤਣੀ ਹੀ ਹੈ, ਤਾਂ ਉਸ ਡਿਸਪੋਜ਼ਲ ਨੂੰ ਅੱਛੀ ਤਰ੍ਹਾਂ ਡਿਸਪੋਜ਼ ਕਰਕੇ ਉਸ ਨੂੰ ਕਿਸੇ ਡੰਪ ਦੇ ਵਿੱਚ ਜਾ ਕੇ ਖਤਮ ਕਰੋ, ਤਾਂ ਕਿ ਉਸ ਦਾ ਖਿਲਾਰਾ ਨਾ ਪਵੇ। ਦੂਜੀ ਗੱਲ, ਵੱਧ ਤੋਂ ਵੱਧ ਪੇੜ ਲਗਾਓ, ਪਾਣੀ ਨੂੰ ਸਾਫ਼ ਰੱਖਣ ਦੇ ਸਾਧਨ ਬਣਾਉਣੇ ਚਾਹੀਦੇ। ਹੁਣ ਅਸੀਂ ਥੋੜ੍ਹੇ ਦਿਨ ਪਹਿਲਾਂ ਦੇਖਿਆ ਕਿ ਪੰਜਾਬ, ਹਿਮਾਚਲ, ਹਰਿਆਣਾ, ਉੱਤਰਾਖੰਡ ਆਦਿ ਇਲਾਕਿਆਂ ਦੇ ਵਿੱਚ ਬੜੇ ਭਿਅੰਕਰ ਹੜ੍ਹ ਆਏ ਨੇ। ਠੀਕ ਹੈ, ਜਿੱਥੇ ਇਹ ਇੱਕ ਕੁਦਰਤੀ ਆਪਦਾ ਹੁੰਦੀ ਹੈ, ਲੇਕਿਨ ਕੁਦਰਤੀ ਆਪਦਾ ਦੇ ਜੋ ਨੁਕਸਾਨ ਹਨ, ਉਸ ਦਾ ਨੁਕਸਾਨ ਕਰਨੇ ਦਾ ਜ਼ਿਆਦਾ ਕਾਰਨ ਸਾਡੀਆਂ ਕੁਛ ਆਪਣੀਆਂ ਵੀ ਗਲਤੀਆਂ ਨੇ। ਅਸੀਂ ਨਦੀਆਂ ਦੇ ਕਿਨਾਰੇ ਮਕਾਨ ਬਣਾ ਲਏ, ਨਦੀਆਂ ਦੇ ਬਹਾਵ ਨੂੰ ਬਹੁਤ ਹੀ ਸੀਮਿਤ ਕਰ ਦਿੱਤਾ ਹੈ, ਨਦੀਆਂ ਨਾਲਿਆਂ ਦੀਆਂ ਸਫਾਈਆਂ ਨਹੀਂ ਹੁੰਦੀਆਂ, ਅਤੇ ਇਸ ਤਰ੍ਹਾਂ ਜੋ ਵੀ ਸਾਡੀ ਡਿਸਪੋਜ਼ਲ ਲਿਫਾਫੇ ਪਲਾਸਟਿਕ, ਉਹ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਇਹਨਾਂ ਨਦੀਆਂ ਦੇ ਵਿੱਚ ਹੀ ਗਿਰ ਜਾਂਦੀ ਹੈ, ਤਾਂ ਉਸ ਉਸ ਦੇ ਕਾਰਨ ਇਹ ਹੜ੍ਹ ਜ਼ਿਆਦਾ ਆਪਣੀ ਮਾਰ ਮਾਰਦੇ ਹਨ। ਅਤੇ ਸਾਨੂੰ ਚਾਹੀਦਾ ਕਿ ਅਸੀਂ ਪਹਿਲਾਂ ਤਾਂ ਨਦੀਆਂ ਨਾਲਿਆਂ ਨੂੰ ਵੀ ਸਾਫ਼ ਰੱਖੀਏ। ਅਗਰ ਸਾਡੇ ਆਸ-ਪਾਸ ਕੁਛ ਅਸੀਂ ਕਰ ਸਕਦੇ, ਅਗਰ ਅਸੀਂ ਸਮਰੱਥਵਾਨ ਹੈ, ਤਾਂ ਨਦੀਆਂ ਨਾਲਿਆਂ ਦੇ ਆਸ-ਪਾਸ ਅਸੀਂ ਖੁਦ ਹੀ ਸਫਾਈ ਕਰ ਲਈਏ। ਜਿੱਥੇ ਅਸੀਂ ਜ਼ਿਆਦਾ ਡੂੰਘਾਈ ਨਹੀਂ ਹੈ, ਜਿੱਥੇ ਕੋਈ ਬਹੁਤ ਬੜਾ ਸਾਨੂੰ ਖਤਰਾ ਨਹੀਂ ਹੈ, ਉੱਥੇ ਅਸੀਂ ਖੁਦ ਵੀ ਕਰ ਸਕਦੇ ਹਾਂ, ਕਿਉਂਕਿ ਅਗਰ ਅੱਜ ਅਸੀਂ ਉੱਥੇ ਦੀ ਸਫਾਈ ਕਰਾਂਗੇ ਤਾਂ ਆਉਣੇ ਵਾਲੇ ਅਗਰ ਫਿਰ ਪਰਮਾਤਮਾ ਨਾ ਕਰੇ ਇੱਦਾਂ ਦੀ ਕੋਈ ਆਪਦਾ ਆਉਂਦੀ ਹੈ, ਤਾਂ ਉਸ ਦਾ ਨੁਕਸਾਨ ਬਹੁਤ ਘੱਟ ਹੋਵੇਗਾ।
ਤੇ ਇੱਕ ਮੈਂ ਹੋਰ ਅੱਜ ਵਿਸ਼ੇ ਤੇ ਚਰਚਾ ਕਰਨਾ ਚਾਹੁੰਦਾ ਕਿ ਅੱਜ ਭਾਰਤ ਮਾਂ ਦੇ ਸਪੂਤ ਭਗਤ ਸਿੰਘ ਦਾ ਜਨਮ ਦਿਨ ਵੀ ਹੈ ਔਰ ਸੰਯੋਗ ਇਹ ਹੈ ਕਿ ਅੱਜ ਹੀ ਮਾਂ ਭਗਵਤੀ ਕਾਲ ਰਾਤਰੀ ਜੀ ਦਾ ਵੀ ਸਪਤਮ ਨਵਰਾਤਰੀ ਹੈ। ਜਿਵੇਂ ਕਾਲ ਰਾਤਰੀ ਮਾਂ ਭਗਵਤੀ ਨੇ ਦੁਸ਼ਟਾਂ ਦਾ ਨਾਸ਼ ਕੀਤਾ, ਦੁਸ਼ਟਾਂ ਦੇ ਨਾਸ਼ ਕਰਨੇ ਦੇ ਲਈ ਹਥਿਆਰ ਉਠਾਇਆ, ਦੁਸ਼ਟਾਂ ਨੂੰ ਖਤਮ ਕਰਨੇ ਲਈ ਉਹਨਾਂ ਦਾ ਖੂਨ ਪੀਤਾ ਹੈ, ਆਪਣਾ ਸਵਰੂਪ ਬਦਲ ਲਿਆ ਹੈ, ਉਸੇ ਤਰ੍ਹਾਂ ਅੱਜ ਭਗਤ ਸਿੰਘ ਦੇ ਦਾ ਜਨਮ ਦਿਨ ਹੈ। ਉਸ ਨੇ ਵੀ, ਜਿਨ੍ਹਾਂ ਨੇ ਭਾਰਤ ਮਾਤਾ ਨੂੰ ਗੁਲਾਮੀ ਦੀਆਂ ਬੇੜੀਆਂ ਵਿੱਚ ਜਕੜਿਆ ਸੀ, ਉਸ ਤੋਂ ਆਜ਼ਾਦ ਕਰਨੇ ਲਈ ਪਹਿਲਾਂ ਤਾਂ ਆਪਣਾ ਸਵਰੂਪ ਬਦਲਿਆ। ਇੱਕ ਸਾਬਤ ਸੂਰਤ ਸਿੱਖ ਸੀ, ਕੇਸ਼ਧਾਰੀ ਸੀ, ਲੇਕਿਨ ਭਗਵਤੀ ਦੇ ਲਈ, ਮਾਂ ਭਾਰਤੀ ਦੇ ਲਈ ਉਹਨਾਂ ਨੇ ਬਲੀਦਾਨ ਹੋਣ ਲਈ ਆਪਣੇ ਪਹਿਲਾਂ ਕੇਸ਼ਾਂ ਦਾ ਬਲੀਦਾਨ ਦਿੱਤਾ। ਫਿਰ ਉਸ ਤੋਂ ਬਾਅਦ ਦੁਸ਼ਟਾਂ ਦੇ ਨਾਲ ਸਿੱਧੇ ਭਿੜੇ, ਆਪਣੇ ਜੋ ਵੀ ਉਹਨਾਂ ਦੇ ਸਾਥੀ ਸੀ, ਜੋ ਵੀ ਉਹਨਾਂ ਦਾ ਪੂਰਾ ਆਪਣੀ ਟੀਮ ਸੀ, ਉਹਨਾਂ ਦੇ ਨਾਲ ਰਲ ਕੇ ਪੂਰੇ ਕ੍ਰਾਂਤੀਕਾਰੀਆਂ ਨੇ, ਸਾਰਿਆਂ ਨੇ, ਯੋਧਿਆਂ ਨੇ ਇਕੱਠੇ ਹੋ ਕੇ ਸ਼ਹੀਦ ਸੁਖਦੇਵ, ਰਾਜਗੁਰੂ, ਬਟੁਕੇਸ਼ਵਰ ਦੱਤ, ਚੰਦਰ ਸ਼ੇਖਰ ਆਜ਼ਾਦ, ਦੁਰਗਾ ਭਾਬੀ, ਇੰਨੇ ਅਨੇਕੋਂ ਅਨੇਕ ਮਹਾਨ ਕ੍ਰਾਂਤੀਕਾਰੀਆਂ ਨੇ ਇਕੱਠੇ ਹੋ ਕੇ ਦੁਸ਼ਟਾਂ ਦੇ ਨਾਲ ਭਿੜੇ ਔਰ ਭਾਰਤ ਮਾਤਾ ਨੂੰ ਗੁਲਾਮੀ ਦੀਆਂ ਬੇੜੀਆਂ ਤੋਂ ਆਜ਼ਾਦ ਕਰਾਉਣ ਦੇ ਲਈ ਆਪਣਾ ਸਰਵੋੱਚ ਬਲੀਦਾਨ ਦਿੱਤਾ ਹੈ। ਮੈਂ ਭਗਵਤੀ ਜੀ ਦੇ ਚਰਨਾਂ ਦੇ ਵਿੱਚ ਇਹ ਪ੍ਰਾਰਥਨਾ ਕਰਦਾ ਹਾਂ ਕਿ ਜੋ ਭਗਤ ਸਿੰਘ ਜੀ ਦੀ ਸੋਚ ਸੀ, ਜਿਨ੍ਹਾਂ ਦਾ ਅੱਜ ਜਨਮ ਦਿਵਸ ਹੈ ਔਰ ਸ਼ੁਭ ਸੰਜੋਗ ਇਹ ਹੈ ਕਿ ਅੱਜ ਨਵਰਾਤਰੇ ਨੇ, ਮਾਂ ਭਗਵਤੀ ਕਾਲ ਰਾਤਰੀ ਦਾ, ਦੁਸ਼ਟਾਂ ਦਾ ਨਾਸ਼ ਕਰਨੇ ਵਾਲੀ ਦਾ ਅੱਜ ਦਿਵਸ ਹੈ। ਉਸੇ ਤਰ੍ਹਾਂ ਭਗਤ ਸਿੰਘ ਜੀ ਦਾ ਵੀ ਅੱਜ ਜਨਮ ਦਿਨ ਹੈ ਤੇ ਮੈਂ ਭਗਵਤੀ ਜੀ ਦੇ ਚਰਨਾਂ ਦੇ ਵਿੱਚ ਇਹ ਨਿਵੇਦਨ ਕਰਦਾ, ਪ੍ਰਾਰਥਨਾ ਕਰਨਾ ਕਿ ਸਾਡੇ ਜੋ ਯੁਵਾ ਨੇ, ਜੋ ਸਾਡੇ ਭਾਰਤ ਵਾਸੀ ਨੇ, ਉਹ ਭਗਤ ਸਿੰਘ ਤੋਂ ਇੱਕ ਸੇਧ ਲੈਣ, ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਭਾਰਤ ਮਾਂ ਦੇ ਚਰਨਾਂ ਦੇ ਲਈ ਸਦੈਵ ਤਤਪਰ ਰਹਿਣ ਕਿ ਕਿਸੇ ਵੀ ਤਰ੍ਹਾਂ ਦੀ ਚਾਹੇ ਕੁਰਬਾਨੀ ਦੇਣੀ ਪੈ ਜਾਵੇ, ਪਰ ਭਗਵਤੀ ਮਾਂ ਭਾਰਤੀ ਦੇ ਉੱਪਰ ਅਸੀਂ ਇੱਕ ਵੀ ਤਰ੍ਹਾਂ ਦਾ ਆਂਚ ਨਹੀਂ ਆਉਣ ਦੇਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਮਾਂ ਭਗਵਤੀ ਜੀ ਦੇ ਸਪਤਮ ਨਵਰਾਤਰੀ, ਮਾਂ ਭਗਵਤੀ ਕਾਲ ਰਾਤਰੀ ਸਰੂਪਾ ਦੇ ਇਸ ਆਰਾਧਨ ਪਰਵ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਉਹ ਬੋਲ ਸੱਚੇ ਦਰਬਾਰ ਕੀ ਜੈ।